ਨਵਨੀਤ ਅੱਜ ਸਵੇਰੇ ਸਵੇਰੇ ਰੈਡੀ ਹੋ ਰਹੀ ਹੈ ਕਿਉਂਕਿ ਫਾਨੋ ਸਟਾਈਲ ਨੇ ਦੋ ਨਵੇਂ ਲਹਿੰਗੇ ਲਾਂਚ ਕੀਤੇ ਤੇ ਉਹਨਾਂ ਦਾ ਅੱਜ ਵੀਡੀਓ ਸ਼ੂਟ ਹੋਣਾ ਤੇ ਖਾਸ ਤੌਰ ਤੇ ਬ੍ਰਾਈਡਸ ਬਾਏ ਅਵਨੀਤ ਦੀ ਟੀਮ ਪਹੁੰਚੀ ਹੋਈ ਆ ਮੇਕਅਪ ਦੇ ਲਈ। ਸੋ ਬਹੁਤ ਸੋਹਣਾ ਮੇਕਅਪ ਕੀਤਾ ਅਵਨੀਤ ਨੇ, ਨਵਨੀਤ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਵੀਡੀਓ ਸ਼ੂਟ ਦਾ ਕੰਮ ਸਾਂਭਿਆ RMK photos ਨੇ, ਉਹਨਾਂ ਨੇ ਵੀ ਬਹੁਤ ਮਿਹਨਤ ਦੇ ਨਾਲ ਕੰਮ ਕੀਤਾ। ਆਪਾਂ ਤੁਹਾਨੂੰ ਐਂਡ ਤੇ ਰਿਜ਼ਲਟ ਵੀ ਦਿਖਾਵਾਂਗੇ ਕਿ ਕਿੱਦਾਂ ਰੀਲ ਬਣੀ। ਸੋ ਮੈਂ ਵੀ ਕੋਟ ਪੈਂਟ ਪਾ ਕੇ ਰੈਡੀ ਹੋ ਗਿਆ ਕਿਉਂਕਿ ਇਹ ਕਪਲ ਸ਼ੂਟ ਹੋਣਾ ਸੀ। ਸੋ ਬਹੁਤ ਆਨੰਦ ਆਇਆ। ਇੱਕ ਤਾਂ ਉਸ ਦਿਨ ਮੌਸਮ ਇੰਨਾ ਸੋਹਣਾ ਸੀ ਕਿ ਗਰਮੀ ਬਿਲਕੁਲ ਹੀ ਫੀਲ ਨਹੀਂ ਹੋਈ। ਸੋ ਬਹੁਤ ਮਜ਼ਾ ਆਇਆ ਹਨਾ ਕੰਮ ਕਰਕੇ, ਕਿਉਂਕਿ ਸਾਰੀ ਟੀਮ ਵੀ ਵਧੀਆ ਸੀ, ਵੀਡੀਓ ਸ਼ੂਟ ਵੀ ਬਹੁਤ ਵਧੀਆ ਹੋਇਆ, ਮੇਕਅਪ ਵੀ ਬਹੁਤ ਵਧੀਆ ਹੋਇਆ। ਸੋ ਖੂਬ ਇੰਜੋਏ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਤੁਸੀਂ ਇਹ ਸਾਰੀਆਂ ਰੀਲਸ ਫਾਨੋ ਸਟਾਈਲ ਲਹਿੰਗਾ ਹਾਊਸ ਦਾ ਜੋ ਨਿਊ ਪੇਜ ਆ, ਤੁਸੀਂ ਉੱਥੇ ਵੀ ਦੇਖ ਸਕਦੇ ਹੋ, ਕਿਉਂਕਿ ਸਾਰੀਆਂ ਜਿੰਨੀਆਂ ਵੀ ਲਹਿੰਗੇ ਰਿਲੇਟਡ ਵੀਡੀਓ ਹੁੰਦੀਆਂ ਆਪਾਂ ਉੱਥੇ ਅਪਲੋਡ ਕਰਦੇ ਹਾਂ। ਸੋ ਫਾਨੋ ਸਟਾਈਲ ਲਹਿੰਗਾ ਹਾਊਸ ਦਾ ਪੇਜ ਤੁਸੀਂ ਜ਼ਰੂਰ ਫੋਲੋ ਕਰ ਲਓ, ਕਿਉਂਕਿ ਤੁਸੀਂ ਉੱਥੇ ਜੇ ਕਿਸੇ ਵੀ ਲਹਿੰਗੇ ਜਾਂ ਸੂਟ ਦਾ ਆਰਡਰ ਦੇਣਾ ਤਾਂ ਦੇ ਸਕਦੇ ਹੋ। ਬਾਕੀ ਜੇ ਤੁਹਾਡੀ ਕੋਈ ਆਪਣੀ ਚੁਆਇਸ ਆ, ਤੁਸੀਂ ਕੋਈ ਫੋਟੋ ਦਿਖਾ ਕੇ ਲਹਿੰਗਾ ਜਾਂ ਸੂਟ ਬਣਵਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋ। ਤੇ WhatsApp number screen ਤੇ ਵੀ ਆ ਰਿਹਾ, ਤੁਸੀਂ ਉੱਥੇ ਵੀ ਆਰਡਰ ਦੇ ਸਕਦੇ ਹੋ। ਲਹਿੰਗੇ ਦਾ ਸ਼ੂਟ ਕੰਪਲੀਟ ਕਰਦੇ ਹਾਂ ਲਗਭਗ 3 ਵੱਜ ਗਏ ਤੇ ਉਦੋਂ ਤੱਕ ਸਾਰੀ ਟੀਮ ਨੂੰ ਭੁੱਖ ਵੀ ਖੂਬ ਲੱਗੀ। ਸੋ ਸਾਰਿਆਂ ਨੇ ਫਿਰ ਡਿਸਾਈਡ ਕੀਤਾ ਕਿ ਆਪਾਂ ਸਬਵੇ ਖਾਂਦੇ ਆ, ਹੈਲਦੀ ਵੀ ਆ ਤੇ ਇਹ ਆਪਣੇ ਸਟੋਰ ਦੇ ਬਿਲਕੁਲ ਨਜ਼ਦੀਕ ਵੀ ਆ। ਸੋ ਫਿਰ ਸਬਵੇ ਖਾਧਾ ਤੇ ਆਓ ਹੁਣ ਤੁਹਾਨੂੰ ਆਪਾਂ ਫਾਈਨਲ ਰਿਜ਼ਲਟ ਦਿਖਾਉਣੇ ਆ।